ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ 2024 ਦੇ ਵਿੱਚ ਜਿਹੜਾ ਇਸ ਸਾਲ ਹੀ ਪੇਪਰ ਆਇਆ, ਉਹਦਾ ਬੇਟਾ ਪੰਜਾਬੀ ਵਾਲਾ ਭਾਗ ਸ਼ੁਰੂ ਕੀਤਾ ਸੀਗਾ। ਤਾਂ ਉਹਦੇ ਬੇਟਾ ਦੋ ਪੈਰੇ ਜਿਹੜੇ ਆਪਾਂ ਕਰ ਚੁੱਕੇ ਹੋਏ ਆ, ਕਿਉਂਕਿ ਤੁਹਾਨੂੰ ਅੱਗੇ ਦੱਸਿਆ ਸੀਗਾ ਵੀ 20 ਸਵਾਲ ਆ ਪੰਜਾਬੀ ਦੇ ਆਉਂਦੇ ਆ, 61 ਤੋਂ ਲੈ ਕੇ 80 ਤੱਕ ਸਵਾਲ ਪੰਜਾਬੀ ਦੇ ਹੁੰਦੇ ਆ, ਠੀਕ ਹੈ, ਜਿਹਦੇ ਵਿੱਚ ਲਗਭਗ 4 ਪੈਰੇ ਦਿੱਤੇ ਹੁੰਦੇ ਆ ਤੇ ਪੈਰੇ ਦੇ ਵਿੱਚ 5-5 ਸਵਾਲ ਹੁੰਦੇ ਆ। ਤਾਂ ਹੁਣ ਬੇਟਾ ਆਪਾਂ 3 ਨੰਬਰ ਪੈਰੇ ਦੇ ਉੱਤੇ ਪਹੁੰਚ ਗਏ, ਜਿਹੜਾ ਇਸ ਸਾਲ ਪੇਪਰ ਆਇਆ ਸੀ ਨਵੋਦਿਆ ਦਾ ਫਾਈਨਲ ਪੇਪਰ। ਤੇ ਇਹ ਆਪਾਂ ਪੈਰਾ ਨੂੰ ਧਿਆਨ ਦੇ ਨਾਲ ਪੜਾਂਗੇ, ਫਿਰ ਬੇਟਾ ਇਹਦੇ ਉੱਤਰ ਦੇਵਾਂਗੇ, ਠੀਕ ਹੈ। ਪੈਰੇ ਨੂੰ ਪੂਰੇ ਧਿਆਨ ਨਾਲ ਬੇਟਾ ਪੜ੍ਹ ਲੈਣਾ ਹੁੰਦਾ ਤਾਂ ਕਿ ਫਿਰ ਸਾਨੂੰ ਉੱਤਰ ਦੇਣ ਦੇ ਵਿੱਚ ਕੋਈ ਵੀ ਸਮੱਸਿਆ ਨਾ ਆਵੇ। ਤਾਂ ਧਿਆਨ ਨਾਲ ਪੜ੍ਹੋ ਪੁੱਤ, ਦੇਖੋ ਕੀ ਕਹਿੰਦਾ। ਕਿਰਤੱਗਿਅਤਾ। ਕਿਰਤੱਗਿਅਤਾ ਬੇਟਾ ਵੈਸੇ ਹਿੰਦੀ ਦਾ ਸ਼ਬਦ ਹੈ, ਕਿਉਂਕਿ ਜਵਾਹਰ ਨਵੋਦਿਆ ਦੇ ਜਿਹੜੇ ਪੇਪਰ ਆਉਂਦੇ ਕਿਤੇ ਕਿਤੇ ਹਿੰਦੀ ਦੀ ਸ਼ਬਦਾਵਲੀ ਹੈ ਜਿਹੜੀ ਉਹ ਵਰਤੋਂ ਕੀਤੀ ਹੁੰਦੀ ਹੈ। ਹੋ ਸਕਦਾ ਇਹਨਾਂ ਦੇ ਅਧਿਆਪਕ ਸਾਹਿਬਾਨ ਆ ਜਿਹੜੇ ਉਹ ਹਿੰਦੀ ਭਾਸ਼ੀ ਏਰੀਏ ਦੇ ਵਿੱਚੋਂ ਹੋਣਗੇ, ਇਸ ਕਰਕੇ ਉਹ ਕਾਫੀ ਹਿੰਦੀ ਦੇ ਸ਼ਬਦ ਵਰਤਦੇ ਆ। ਤਾਂ ਕਿਰਤੱਗਿਅਤਾ ਬੇਟਾ ਇਹ ਗ੍ਰੈਟੀਚਿਊਡ ਵੀ ਹੁੰਦਾ, ਧੰਨਵਾਦੀ ਕੀ ਕਹਿੰਦੇ ਆ। ਕਹਿੰਦੇ ਇੱਕ ਬਹੁਤ ਵੱਡਾ ਸਦਗੁਣ ਹੈ ਜੋ ਹਰੇਕ ਮਨੁੱਖ ਵਿੱਚ ਹੋਣਾ ਚਾਹੀਦਾ ਹੈ। ਤਾਂ ਇਹ ਕਿਰਤੱਗਿਅਤਾ ਬੇਟਾ ਹੁੰਦਾ ਧੰਨਵਾਦੀ ਹੋਣ ਦਾ ਗੁਣ, ਠੀਕ ਹੈ, ਅਸੀਂ ਗ੍ਰੈਟੀਚਿਊਡ ਦੇ ਵਿੱਚ ਹੁੰਦੇ ਹਾਂ ਜਦੋਂ। ਕਹਿੰਦਾ ਇਹ ਇੱਕ ਅਨੁਭੂਤੀ ਹੈ ਜਿਸ ਦੇ ਦੁਆਰਾ ਅਸੀਂ ਕਿਸੇ ਦੇ ਪ੍ਰਤੀ ਧੰਨਵਾਦ ਅਭਿਵਿਅਕਤ ਕਰਦੇ ਹਾਂ, ਠੀਕ ਹੈ। ਇਹ ਇੱਕ ਅਹਿਸਾਸ ਹੈਗਾ, ਅਨੁਭੂਤੀ ਹੈ ਜਿਸ ਦੇ ਦੁਆਰਾ ਅਸੀਂ ਕਿਸੇ ਦੇ ਪ੍ਰਤੀ ਧੰਨਵਾਦ ਵਿਅਕਤ ਕਰਦੇ ਹਾਂ। ਅਸੀਂ ਅਨੇਕਾਂ ਰੂਪਾਂ ਵਿੱਚ ਆਪਣੀ ਕਿਰਤੱਗਿਅਤਾ ਜ਼ਾਹਿਰ ਕਰ ਸਕਦੇ ਹਾਂ, ਠੀਕ ਹੈ। ਤਾਂ ਕਹਿੰਦੇ ਅਨੇਕਾਂ ਰੂਪਾਂ ਦੇ ਵਿੱਚ ਅਸੀਂ ਆਪਣੀ ਕਿਰਤੱਗਿਅਤਾ ਜ਼ਾਹਿਰ ਕਰ ਸਕਦੇ ਹਾਂ। ਅਸੀਂ ਆਪਣੇ ਵਿਚਾਰਾਂ, ਸ਼ਬਦਾਂ ਅਤੇ ਕਾਰਜਾਂ ਦੇ ਵਿੱਚ ਕਿਰਤੱਗ ਹੋ ਸਕਦੇ ਹਾਂ, ਠੀਕ ਹੈ। ਤਾਂ ਅਸੀਂ ਆਪਣੇ ਕੰਮਾਂ ਦੇ ਵਿਚਾਰਾਂ ਦੇ ਵਿੱਚ ਵੀ, ਸ਼ਬਦਾਂ ਦੇ ਵਿੱਚ ਵੀ ਤੇ ਕਾਰਜਾਂ ਦੇ ਵਿੱਚ ਵੀ ਕਿਰਤੱਗ ਹੋ ਸਕਦੇ ਹਾਂ। ਜਦੋਂ ਅਸੀਂ ਧੰਨਵਾਦ ਕਹਿੰਦੇ ਹਾਂ, ਉਸ ਦਾ ਅਰਥ ਹੋਵੇਗਾ ਅਸੀਂ ਕਿਰਤੱਗ ਹਾਂ, ਮਤਲਬ ਅਸੀਂ ਗ੍ਰੈਟੀਚਿਊਡ ਦੇ ਵਿੱਚ ਹਾਂ ਜਦੋਂ ਅਸੀਂ ਧੰਨਵਾਦ ਕਹਿੰਦੇ ਹਾਂ, ਠੀਕ ਹੈ ਬੇਟਾ। ਸਾਨੂੰ ਉਹਨਾਂ ਸਾਰਿਆਂ ਪ੍ਰਤੀ ਕਿਰਤੱਗ ਹੋਣਾ ਚਾਹੀਦਾ ਹੈ ਜਿਨ੍ਹਾਂ ਨੇ ਸਾਡੀ ਸਹਾਇਤਾ ਕੀਤੀ। ਤਾਂ ਸਾਨੂੰ ਈਸ਼ਵਰ ਪ੍ਰਤੀ ਕਿਰਤੱਗ ਹੋਣਾ ਚਾਹੀਦਾ ਹੈ ਕਿਉਂਕਿ ਉਸਨੇ ਸਾਨੂੰ ਅਨੇਕਾਂ ਅੱਛੀਆਂ ਵਸਤੂਆਂ ਪ੍ਰਦਾਨ ਕੀਤੀਆਂ ਹਨ। ਸਾਨੂੰ ਉਸ ਦਾ ਦਿਲ ਦੇ ਅੰਤਰਮਨ ਤੋਂ ਧੰਨਵਾਦ ਕਰਨਾ ਚਾਹੀਦਾ ਹੈ। ਤਾਂ ਬੇਟਾ ਕਿਰਤੱਗਿਅਤਾ ਦੇ ਬਾਰੇ ਆ ਸਾਰੇ ਦਾ ਸਾਰਾ ਪੈਰਾ, ਧੰਨਵਾਦ ਦੇ ਭਾਵ ਦੇ ਬਾਰੇ ਹੈਗਾ ਹੈ, ਠੀਕ ਹੈ। ਤਾਂ ਹੁਣ ਬੇਟਾ ਤੁਹਾਨੂੰ ਦੱਸਿਆ ਸੀ ਵੀ ਇਹ ਤੀਜਾ ਪੈਰਾ ਹੈਗਾ ਆ, ਤਾਂ ਪੰਜ ਪੰਜ ਸਵਾਲ ਹੁੰਦੇ ਆ ਬੇਟਾ, 60 ਤੋਂ ਲੈ ਕੇ 80 ਤੱਕ ਸਵਾਲ ਆ। ਤੀਜੇ ਪੈਰੇ 'ਚ 71 ਤੋਂ 75 ਤੱਕ ਸਵਾਲ ਹੈਗੇ ਆ। ਇਹ ਧਿਆਨ ਦੇ ਨਾਲ ਆਪਾਂ ਪੈਰਾ ਪੜ੍ਹ ਲਿਆ, ਹੁਣ ਆਪਾਂ ਉੱਤਰ ਦੇਵਾਂਗੇ। ਕਹਿੰਦਾ ਧੰਨਵਾਦ ਦਾ ਅਰਥ ਹੈ ਕਿ ਅਸੀਂ ਖਾਲੀ ਥਾਂ ਹਾਂ, ਉੱਚੇ ਹਾਂ, ਉਦਾਸ ਹਾਂ, ਦੁਖੀ ਹਾਂ, ਕਿਰਤੱਗ ਹਾਂ।
ਬੇਟਾ, ਮੈਂ ਤੁਹਾਨੂੰ ਪਹਿਲਾਂ ਦੱਸ ਦਿੱਤਾ ਵੀ ਇਹ ਕਿਰਤੱਗਤਾ ਸ਼ਬਦ ਆ ਜਿਹੜਾ ਹਿੰਦੀ ਦਾ ਅਸਲ ਦੇ ਵਿੱਚ ਸ਼ਬਦ ਹੈਗਾ, ਪਰ ਚਲੋ ਆਪਾਂ ਜਿਸ ਤਰ੍ਹਾਂ ਦਾ ਵੀ ਪੇਪਰ ਆਉਂਦਾ, ਕਿਉਂਕਿ ਪਿਛਲੇ ਸਾਲਾਂ ਦੇ ਪੇਪਰ ਆਪਾਂ ਹੋਰ ਵੀ ਕਰਾਂਗੇ, ਉਹਦੇ ਵਿੱਚ ਵੀ ਕਾਫੀ ਹਿੰਦੀ ਦੀ ਸ਼ਬਦਾਵਲੀ ਹੈ ਜਿਹੜੀ ਉਹ ਐਗਜ਼ਾਮੀਨਰ ਵਰਤਦੇ ਆ, ਤਾਂ ਤੁਸੀਂ ਬੇਟਾ ਧਿਆਨ ਦੇ ਨਾਲ ਅਭਿਆਸ ਕਰਨਾ ਇਹਦਾ, ਠੀਕ ਹੈ। ਅੱਗੇ ਬੇਟਾ ਆ ਗਿਆ ਸਵਾਲ ਨੰਬਰ 72, ਕਹਿੰਦਾ ਮਹਾਨ ਸਦਗੁਣ ਕੀ ਹੈ? ਕਰੂਰਤਾ ਪ੍ਰਦਰਸ਼ਨ, ਕਿਰਤੱਗਤਾ ਪ੍ਰਦਰਸ਼ਨ, ਦੁੱਖ ਵਿਅਕਤ ਕਰਨਾ, ਕਸ਼ਟ ਦੱਸਣਾ। ਤਾਂ ਬੇਟਾ ਮਹਾਨ ਸਦਗੁਣ, ਵੱਡਾ ਸਦਗੁਣ ਕੀ ਹੈ? ਕਿਰਤੱਗਤਾ ਪ੍ਰਦਰਸ਼ਨ। ਕਿਰਤੱਗਤਾ ਪ੍ਰਦਰਸ਼ਨ ਬੇਟਾ ਵੀ ਅਸੀਂ ਆਪਣਾ ਕੰਮਾਂ ਦੇ ਦੁਆਰਾ ਵੀ, ਸ਼ਬਦਾਂ ਨਾਲ ਵੀ ਪ੍ਰਦਰਸ਼ਨ ਕਰ ਸਕਦੇ ਹਾਂ, ਠੀਕ ਹੈ। ਮੰਨ ਲਓ ਅਸੀਂ ਜੇ ਪਰਮਾਤਮਾ ਪ੍ਰਤੀ ਕਿਰਤੱਗਤਾ ਦਰਸਾਉਂਦੇ ਹਾਂ, ਤਾਂ ਜਦੋਂ ਸਾਡੇ ਸਵੇਰੇ ਜਾਗ ਖੁੱਲ੍ਹਦੀ ਹੈ, ਸਾਨੂੰ ਪਰਮਾਤਮਾ ਦਾ ਧੰਨਵਾਦ ਕਰਨਾ ਚਾਹੀਦਾ ਵੀ ਸਾਡੀ ਜਾਗ ਹੈ ਜਿਹੜੀ ਖੁੱਲ੍ਹ ਗਈ। ਅਸੀਂ ਖਾਣਾ ਖਾਣ ਤੋਂ ਪਹਿਲਾਂ ਪਰਮਾਤਮਾ ਦਾ ਧੰਨਵਾਦ ਕਰ ਸਕਦੇ ਹਾਂ, ਠੀਕ ਹੈ। ਉਹ ਸ਼ਬਦਾਂ ਦੁਆਰਾ ਵੀ ਕਰ ਸਕਦੇ ਹਾਂ ਜਾਂ ਮਨ ਦੇ ਵਿੱਚ ਵੀ ਅਸੀਂ ਕਰ ਸਕਦੇ ਹਾਂ, ਠੀਕ ਹੈ ਬੇਟਾ। ਤਾਂ ਹਾਂ ਬੇਟਾ, ਹੁਣ ਆਪਾਂ ਆ ਗਏ ਸਵਾਲ ਨੰਬਰ 73 ਦੇ ਉੱਤੇ। ਤਾਂ ਆਪਣੇ ਖਾਲੀ ਥਾਂ ਵਿੱਚ ਵੀ ਕੋਈ ਕਿਰਤੱਗ ਹੋ ਸਕਦਾ ਹੈ, ਗ੍ਰੈਟੀਟਿਊਡ ਦੇ ਵਿੱਚ ਹੋ ਸਕਦਾ ਬੇਟਾ। ਉੱਪਰ ਅਸੀਂ ਪੈਰੇ ਦੇ ਵਿੱਚ ਪੜ੍ਹਿਆ ਸੀ ਨਾ, ਆਪਣੇ ਵਿਚਾਰਾਂ, ਸ਼ਬਦਾਂ ਤੇ ਕਾਰਜਾਂ ਵਿੱਚ ਕਿਰਤੱਗ ਹੋ ਸਕਦੇ ਹਾਂ, ਠੀਕ ਹੈ। ਤਾਂ ਆਪਣੇ ਬੇਟਾ ਇਹਦੇ ਵਿੱਚ ਉਹਦੇ ਵਿੱਚੋਂ ਆਉਂਦਾ ਪਿਆ ਵਿਚਾਰਾਂ ਵਿੱਚ ਵੀ ਕੋਈ ਕਿਰਤੱਗ ਹੋ ਸਕਦਾ ਹੈ, ਠੀਕ ਹੈ। ਤਾਂ ਬੈਸਟ ਆਲਟਰਨੇਟਿਵ ਕੀ ਹੈਗਾ ਇਹਦਾ? ਵਿਚਾਰਾਂ ਦੇ ਵਿੱਚ, ਠੀਕ। ਤਾਂ ਉਹਦੇ ਤੋਂ ਬਾਅਦ ਦੇ ਵਿੱਚ ਬੇਟਾ ਅੱਗੇ ਆ ਗਿਆ 74 ਨੰਬਰ, ਅੱਛੀ ਸ਼ਬਦ ਖਾਲੀ ਥਾਂ ਹੈ, ਸੰਗਿਆ ਆ, ਸਰਵਨਾਮ ਆ, ਕਿਰਿਆ ਕਿ ਵਿਸ਼ੇਸ਼ਣ ਆ? ਬੇਟਾ ਇਹ ਵਿਸ਼ੇਸ਼ਤਾ ਨੂੰ ਪ੍ਰਗਟ ਕਰ ਰਿਹਾ ਅੱਛੀ, ਇਸ ਕਰਕੇ ਬੇਟਾ ਇਹ ਵਿਸ਼ੇਸ਼ਣ ਦੇ ਵਿੱਚ ਆਊਗਾ, ਠੀਕ ਹੈ ਬੇਟਾ। ਤਾਂ ਅੱਗੇ ਬੇਟਾ ਲਾਸਟ ਸਵਾਲ ਆ ਗਿਆ ਇਸ ਪੈਰੇ ਦਾ, ਸਦਗੁਣ ਦਾ ਅਰਥ ਹੈ। ਸਦਗੁਣ ਦਾ ਅਰਥ ਹੈ ਬੇਟਾ, ਇਹਦੇ ਵਿੱਚ ਇਹ ਹੈਗਾ ਗੁਣ, ਨਾਇਕਵਾਦ ਇਹ ਨਹੀਂ ਹੈਗਾ, ਬੁਰਾਈ ਨਹੀਂ ਹੈਗਾ, ਸ਼ਾਂਤੀ ਨਹੀਂ ਹੈਗਾ, ਤਾਂ ਗੁਣ ਹੀ ਬੇਟਾ, ਵਿਸ਼ੇਸ਼ ਗੁਣ ਕਹਿ ਸਕਦੇ ਹਾਂ ਸਦਗੁਣ ਨੂੰ ਜਾਂ ਗੁਣ ਵੀ ਕਹਿ ਸਕਦੇ। ਸਦਗੁਣ ਦਾ ਅਰਥ ਕੀ ਹੈਗਾ? ਗੁਣ। ਤਾਂ ਸੋ ਇਹ ਸੀਗਾ ਬੇਟਾ ਇਸ ਪੈਰੇ ਦਾ ਆਖਰੀ ਸਵਾਲ। ਤੇ ਸੋ ਬੇਟਾ ਇਹ ਜਿਹੜਾ ਹੈਗਾ, ਇਹ ਤੋਂ ਬਾਅਦ ਆਪਾਂ ਅਗਲਾ ਪੈਰਾ ਅਗਲੀ ਵੀਡੀਓ ਦੇ ਵਿੱਚ ਕਰਾਂਗੇ। ਤੁਸੀਂ ਜੋ ਪਿਆਰੇ ਪਿਆਰੇ ਬੱਚਿਆਂ ਨੇ ਇਹ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।